ਦੇ ਤੇ 6 ਚੱਲੇ ਆ ਜੀ ਅੱਜ ਮਾਰਨਿੰਗ ਦੇ ਵਿੱਚ ਸਾਡੀ ਟੀਮ ਜਿੰਨਾ ਕੋਈ ਲੀਡ ਕਰ ਰਹੀ ਸੀਗੇ ਇਨਚਾਰਜ CIA ਐਂਡ ਐਸ ਐਚਓ ਮਾਲਪੁਰ ਉਹਨਾਂ ਨੂੰ ਇਤਲਾ ਮਿਲੀ ਸੀਗੀ ਕਿ ਕੁਝ ਸਸਪੈਕਟਸ ਹੈਗੇ ਉਹ ਇੱਥੇ ਫਿਰਦੇ ਹੈਗੇ ਐਂਡ ਦੇ ਮਾਈਟ ਕਮਿਟ ਅਨਦਰ ਕ੍ਰਾਈਮ ਇਨ ਦੀ ਏਰੀਆ ਤੇ ਫਿਰ ਉਹਨਾਂ ਨੂੰ ਸ਼ੱਕੀ ਤੌਰ ਤੇ ਇੱਥੇ ਅਸੀਂ ਗਸ਼ਤ ਪਾਰਟੀਆਂ ਲਾਈ ਹੋਈ ਸੀਗੀ ਐਂਡ ਜਿਨ੍ਹਾਂ ਦਾ ਹੂਲੀਆ ਮਿਲਦਾ ਸੀਗਾ ਸਸਪੈਕਟਸ ਦਾ ਜੋ ਕਿ 18 ਤਰੀਕ ਨੂੰ ਮਹਾਲਪੁਰ ਦੇ ਵਿੱਚ ਇੱਕ ਜੁਐਲਰੀ ਸ਼ਾਪ ਤੇ ਗਨਸ਼ਾਟ ਕੀਤਾ ਗਿਆ ਸੀਗਾ ਉਹਨਾਂ ਦੇ ਨਾਲ ਤੇ ਫਿਰ ਜਦੋਂ ਇਹ ਸਸਪੈਕਟ ਸੀਗੇ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਸਾਡੀ ਪੁਲਿਸ ਪਾਰਟੀ ਨੇ ਬਟ ਇਹਨਾਂ ਨੇ ਰੁਕਣ ਦੀ ਥਾਂ ਤੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰ ਦਿੱਤਾ ਗਿਆ ਇਹਨਾਂ ਨੂੰ ਬੰਡ ਕੀਤਾ ਗਿਆ ਬਟ ਫਿਰ ਵੀ ਇਹਨਾਂ ਵੱਲੋਂ ਹੋਰ ਫਾਇਰ ਕੀਤੇ ਗਏ ਫੋਰਚੂਨੇਟਲੀ ਸਾਡੀ ਪੁਲਿਸ ਪਾਰਟੀ ਇਹਨੂੰ ਕੋਈ ਬੱਜਿਆ ਨਹੀਂ ਉਹਨਾਂ ਨੂੰ ਕੋਈ ਇੰਜਰੀ ਨਹੀਂ ਹੋਈ ਬਟ ਇਨ ਰਿਟੈਲੀਏਸ਼ਨ ਉਹਨਾਂ ਤੇ ਪੁਲਿਸ ਪਾਰਟੀ ਵੱਲੋਂ ਵੀ ਉਹਨਾਂ ਤੇ ਫਾਇਰ ਕੀਤਾ ਗਿਆ ਜੋ ਕਿ ਇੱਕ ਸਸਪੈਕਟ ਤੇ ਪਾਉਂ ਦੇ ਵਿੱਚ ਲੱਗਿਆ ਹੈਗਾ ਪ੍ਰੀਮੀਨਰੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਇਹ ਬੰਦੇ ਹੈਗੇ ਇਹਨਾਂ ਦੀ شناخت ہوئی ਹੈ ਕ੍ਰਿਸ਼ਨ ਕੁਮਾਰ ਤੇ ਕੇਸ਼ਵ ਉਹਦਾ ਕ੍ਰਿਸ਼ਨ ਕੁਮਾਰ ਦਾ ਹੀ ਮੁੰਡਾ ਹੈਗਾ ਇਹ ਦੋਨੋਂ ਫਾਦਰ ਇਨਸਾਨ ਹੈ ਜੋ ਕਿ ਟਾਂਡੇ ਤੋਂ ਰਹਿਣ ਵਾਲੇ ਹੈਗੇ ਇਹਨਾਂ ਨੇ ਦੋਨਾਂ ਨੇ ਹੈਲਮਟ ਪਾ ਕੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਜੋ ਮੈਂ ਪਹਿਲਾਂ ਮੈਂਸ਼ਨ ਕੀਤਾ 18 ਤਰੀਕ ਨੂੰ ਅੱਜ ਵੀ ਇਹਨਾਂ ਨੇ ਉਹੀ ਹੈਲਮਟ ਪਾ ਕੇ ਕਿਸੇ ਹੋਰ ਸ਼ਾਇਦ ਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਹੁਣ ਸਾਈਨ ਆਫ ਕਰਾਇਮ ਤੋਂ ਸਾਨੂੰ ਜਿਹੜਾ ਕਿ ਇਹ ਕੰਟਰੀ ਮੇਡ ਵੈਪਨ ਵੀ ਰਿਕਵਰ ਹੋਇਆ ਲਾਈਵ ਕਾਰਟ੍ਰਿਜਸ ਵੀ ਰਿਕਵਰ ਹੋਏ ਹੈਗੇ ਐਂਡ ਯੂਜ਼ ਕਾਰਟ੍ਰਿਜਸ ਜੋ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤੇ ਉਹ ਵੀ ਹੈਗੇ ਐਂਡ ਜੋ ਮੋਟਰਸਾਈਕਲ ਰਿਕਵਰ ਹੋਇਆ ਉਹ ਵੀ ਆਲਮੋਸਟ ਸੇਮ ਹੈਗਾ ਬਾਕੀ ਅਸੀਂ ਫੋਰੈਂਸਿਕਲੀ ਐਗਜ਼ਾਮਨ ਵੀ ਕਰਾ ਲਾਂਗੇ ਜੋ ਕਿ 18 ਤਰੀਕ ਨੂੰ ਵਾਰਦਾਤ ਹੋਈ ਹੈ ਟੋਟਲ ਦੋ ਚੀਜ਼ਾਂ ਨੇ ਜੀ ਦੋ ਦੋਸ਼ੀ ਅਸੀਂ ਹਾਲ ਕੀ ਖੜੀ ਫੜੇ ਜਿਹਨੂੰ ਇੰਜਰੀ ਹੋਈ ਹੈ ਹੀਜ਼ ਬੀਨ ਸ਼ਿਫਟਡ ਟੂ ਸਿਵਲ ਹਸਪੀਟਲ ਹੁਸ਼ਿਆਰਪੁਰ ਜਿਹੜਾ ਦੂਜਾ ਹੈਗਾ ਕ੍ਰਿਸ਼ਨ ਕੁਮਾਰ ਹੀ ਹੈਜ਼ ਬੀਨ ਟੇਕਨ ਇਨਟੂ ਕਸਟਡੀ ਐਂਡ ਹੋਲ ਡੀਟੇਲ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ